जोर से बोलो ना जोर से ठीक है बच्चा ठीक है अभी आपका Thank <laughs> you. ਮੈਂ ਨਾਮ ਪ੍ਰਭਕਰ ਕੁਮਾਰ ਹੈ ਜੀ ਕਿਹਾਂ ਸੇ ਆਏ ਹੋ ਔਰ ਕੀ ਹੋਇਆ ਹੈ ਲੜਕੇ ਕੋ ਲੜਕੀ ਕੋ ਜਿਸ ਕੋ ਆਪ ਉਸ ਕੋ ਨਹੀਂ ਘਾਟਾ ਕੀ ਚਿੱਤਰ ਗਿਆ ਮੈਂ ਜੀ ਹੈਬੋਵਾਲ ਜੱਸੀਆਂ ਸੇ ਆਇਆ ਹਾਂ ਕ੍ਰਿਸ਼ਨਨ ਕਲੇਬ ਸ ਸਾਡੇ ਜੀ ਨਾਲ ਦੇ ਪੜੋਸੀ ਹੈਗੇ ਆ ਤੇ ਉਹਨਾਂ ਨੇ ਦੋ ਕੁੱਤੇ ਰੱਖੇ ਜੀ ਰੋਡ ਵਿਲਰ ਕਹਿੰਦੇ ਆ ਵੱਡੇ ਜੇ ਹੈਗੇ ਆ ਪਹਿਲਾ ਜਦੋਂ ਕੁੜੀ 6 ਮਹੀਨੇ 7 ਮਹੀਨੇ ਦੀ ਸੀਗੀ ਉਦੋਂ ਵੀ ਹਮਲਾ ਕੀਤਾ ਸੀ ਆਪਾਂ ਸਮਝਾਇਆ ਉਹਨਾਂ ਨੂੰ ਮੁੜ ਕੇ ਫਿਰ ਹੁਣ ਜੀ ਆ ਦੇਖੋ ਤੁਹਾਡੇ ਮੁਰੇ ਆ ਜੀ ਜ਼ਖਮ ਜ਼ਖਮ ਕੀਤਾ ਬੜਾ ਬੁੜੀ ਤਰੀਕੇ ਨਾਲ ਹਾਂਜੀ ਤੇ ਕੁੱਤੇ ਨੂੰ ਫੇਰ ਬਚਾਇਆ ਕਿੱਦਾਂ ਜਦੋਂ ਕੁੱਤੇ ਨੂੰ ਸਾਡੇ ਕਟੋਗੜ ਜੀ 10 ਕ ਬੰਦੇ ਤਾਂ ਲੱਗੇ ਹੋਣੇ ਆ ਪੰਜ ਜਨਾਨੀਆਂ ਸਾਰੇ ਰਲ ਕੇ ਮਿਲ ਕੇ ਛਡਾਇਆ ਜੀ ਬੱਚੇ ਨੂੰ ਤਾਂ ਵੀ ਨਹੀਂ ਛੱਡ ਰਹੇ ਸੀ ਉਹ ਅੱਛਾ ਕਿਹੜੀ ਜਗ੍ਹਾ ਕੱਟਿਆ ਫੇਰ ਬੱਚੇ ਨੂੰ ਕਿੱਦਾਂ ਇੱਥੇ ਕੱਟਿਆ ਜੀ ਬੱਚੇ ਦੀ ਹਾਲੇ ਕਿੱਦਾਂ ਨੋ ਹਾਲੇ ਤਾਂ ਵੀ ਨਾਜ਼ੁਕ ਹਾਲ ਹੈ ਤਾਂ ਬੱਚਾ 9 ਮਹੀਨੇ 8 ਮਹੀਨੇ ਦੀ ਕੁੜੀ ਹੈ ਤੁਸੀਂ ਸਮਝਦੇ ਸਕਦੇ ਹੋ ਆ ਵੀ ਤੇ ਮਾਲਕ ਨੂੰ ਦੱਸਿਆ ਨਹੀਂ ਵੀ ਤੁਸੀਂ ਜਿਹੜਾ ਕੁੱਤੇ ਨੇ ਕੱਟਿਆ ਵਾ ਤੁਸੀਂ ਕੁੱਤੇ ਨੂੰ ਬੰਨ ਕੇ ਰੱਖੋ ਖੁੱਲੇ ਛੱਡੇ ਹੋ ਤੁਸੀਂ ਅਸੀਂ ਜੀ ਅੱਜ ਸਵੇਰੇ 9:00 ਸਾਢੇ 9:00 ਵਜੇ ਅਸੀਂ ਦੇਖਿਆ ਉਹਨਾਂ ਨੂੰ ਕਰੇ ਜਾਣ ਨੂੰ ਕੰਮ ਤੇ ਤੇ ਹਲੇ ਮੈਂ 10 ਮਿੰਟ ਪਹਿਲਾਂ ਫੋਨ ਲਾਇਆ ਉਹ ਕਹਿੰਦਾ ਮੈਂ ਯੂਪੀ ਵਾਂ ਝੂਠ ਬੋਲ ਗਿਆ ਜੀ ਸਾਨੂੰ ਅਸੀਂ ਜਦ ਕਹਿਤਾ ਵੀ ਅਸੀਂ ਪ੍ਰਚਾਰਕਾਂ ਚੱਲੇ ਆ ਅੱਛਾ ਮਾਲਕ ਹਾਂਜੀ ਅੱਛਾ ਤੇ ਕੁੱਤੇ ਨੂੰ ਕੱਲੇ ਕੱਲੇ ਨੂੰ ਖੁੱਲੇ ਛੱਡ ਕੇ ਆਪ ਮਾਲਕ ਚੱਲਾ ਗਿਆ ਯੂਪੀ ਇਹਨਾਂ ਦੇ ਦੋ ਬੱਚੇ ਨੇ ਜੀ ਘਰੇ ਇਹ ਇਹ ਡਰ ਦੇ ਮਾਰੇ ਛੱਡ ਕੇ ਜਾਂਦੇ ਵੀ ਚੋਰਚਾਰ ਕੋਈ ਚੋਰੀ ਨਾ ਕਰ ਜਾਣ ਤਾਂ ਹੀ ਇਹ ਦੋ ਕੁੱਤੇ ਨकरें ਉਹ ਵੀ ਗੱਲ ਸਹੀ ਆ ਉਹਨਾਂ ਦੀ ਵੀ ਚਲੋ ਕੁੱਤੇ ਨੂੰ ਕਰੇ ਛੱਡ ਦੇ ਖੁੱਲਾ ਪਰ ਇਹਨਾਂ ਦੇ ਛੋੜੇ ਜਿਬਾਗ ਸੀ ਵੀ ਕਰੇ ਗੇਟ ਖੁੱਲਾ ਛੱਡਤਾ ਜੀ ਦੋਨੇ ਕੁੱਤੇ ਬਾਹਰ ਆ ਗਏ ਤੇ ਨਾਲੇ ਇਹਨਾਂ ਦੀ ਕੁੜੀ ਨੂੰ ਫੜ ਲਿਆ ਅੱਛਾ ਤੇ ਹੁਣ ਕੀ ਕਾਰਵਾਈ ਚਾਹਨੇ ਹੋ ਅਸੀਂ ਜੀ ਪਰਚਾ ਕਰਾਉਣਾ ਚਾਹਨੇ ਵੀ ਕਿਸੇ ਵੀ ਮੱਲੇਦਾਰੀ ਚ ਵੀ ਕਿਸੇ ਵੀ ਗੋਲੀ ਵੀ ਕੁੱਤਾ ਹੋਗਾ ਤੁਸੀਂ ਸਾਵਧਾਨ ਹੋ ਜਾਓ ਵੀ ਆਪ ਦੇ ਘਰਾਂ ਚ ਰੱਖੋ ਖੁੱਲਾ ਨਾ ਛਡੋ ਦੂਜੇ ਦੇ ਬੱਚੇ ਨੂੰ ਨੁਕਸਾਨ ਕਰੋਗੇ ਬਸ ਮੈਂ ਇਹੀ ਕਹਿਣਾ ਚਾਹੁੰਦਾ ਜੀ ਅੱਛਾ ਮਲੇ ਦੇ ਵਿੱਚ ਹੋਰ ਵੀ ਬੱਚੇ ਹੈਗੇ ਕਾ ਸਾਡੇ ਜੀ ਹਲੇ ਤਾਂ ਮੇਰਾ ਮੁੰਡਾ ਨੂੰ ਮਹੀਨੇ ਦਾ ਜੀ ਜੇ ਉਹਨੂੰ ਫੜ ਲੈਂਦਾ ਫਿਰ ਅਸੀਂ ਕੀ ਕਰਦੇ ਤੇ ਹੁਣ ਬੱਚੇ ਦੀ ਹਾਲਤ ਕੀ ਹੈ ਨਾਜ਼ੁਕ ਹੈ ਜੀ ਹਲੇ ਤਾਂ ਠੀਕ ਹੈ ਜੀ ਫਿਰ ਵੀ ਥੋੜਾ ਸਿਵਲ ਹਸਪਤਾਲ ਆਏ ਹੋ ਡਾਕਟਰ ਨੇ ਕੀ ਕਿਹਾ ਕਹਿੰਦਾ ਬਾਇਓਗ ਨੰਬਰ ਲਾਉਂਦੇ ਆ ਸੁਨੀਲ ਕੁਮਾਰ ਕਾਹਕੇ ਰਹਿਨੇ ਵਾਲੇ ਹਮ ਲੋਗ ਯੂਪੀ ਕੇ ਰਹਿਨੇ ਵਾਲੇ ਹਾਂ यहाँ कहाँ यहाँ पे जसिया पे रहते हैं अच्छा क्या हुआ कि आपके लड़के को है जो आपको हमारी आठ महीने कुड़ी है लाइट नहीं था सर इसलिए वो बाहर निकल के मंजे पे लेटाए हुए थे तब उसको दो टबुल कुत्ते थे वो बाहर आके निकल के और उसके ऊपर हमला कर दिए दस बारह बंदे मिलकर जब छुड़ाए हम लोग घर पे नहीं थे हम लोग सुबह नौ बजे चले जाते हैं फैक्ट्री काम करने के लिए अच्छा, तो हाँ, था में। जनानी थी मगर वो भी अपना काम कर रही थी अच्छा, और बाहर लेटाए हुए थे तो दो कुड़ी हमारे पास और थी अच्छा, ये भी कुड़ी है आठ महीने की बच्ची थी तो छोटा सा पेड़ है उसी के नीचे हवा चल रहा था तो वहीं पे लेटा दिए थे लाइट नहीं था हाँ तभी आके हमला कर दिया और उसके दो बच्चे बाकी वो अपना सिंगल पे नहीं बांधते कुत्ता, हैं हमारे पड़ोसी है घर के सामने ही है बाकी जगतपुरी चौकी में गए थे कंप्लेन के लिए कम्प्लेन भी करवाए थे बाकी टीका लगवाए तो बोल रहा था फिर भी बोल रहा था जो मर्जी वो कर लो मैं कुत्ते नहीं अपना वो करूंगा हाँ बोले थे बांध के रखिए इसको छोड़ दीजिए अपना जो जहाँ पे छोड़ना हो तो बोल रहा था हम कुछ भी नहीं करेंगे जो मर्जी करना हो कर लो जाके। अच्छा, क्या हाँ। नाम है मालिक का क्या नाम है जो कुत्ते का मालिक है जो आप उसका नाम तो नाम हमको नहीं पता है अभी नया घर खरीद के ने लगाया अच्छा हाँ कितने कुत्ते है हैं उसके पास दो कुत्ते हैं दोनों पेट्रोल कुत्ते है पेट्रोल तो भी खराब होंगे ना हो वो परेशान सारे इलमानी काट मेरे को बेगम शहनाज जी 25 ਸਾਲ ਦਾ ਤਜਰਬਾ 9 ਇਲਮਾਂ ਦੀ ਤਾਕਤ ਮੇਰੇ ਕੀਤੇ ਨੂੰ ਕੋਈ ਕੱਟ ਨਹੀਂ ਸਕਦਾ ਮਨ ਚਾਹੇ ਪਿਆਰ ਲਈ ਮਾਤਾ ਪਿਤਾ ਨੂੰ ਮਨਾਉਣਾ પતિ ਪਤਨੀ ਚ ਅਣਬਣ ਜਾਂ ਘਰੇਲੂ ਕਲੇਸ਼ ਨੌਕਰੀ ਜਾਂ ਕਾਰੋਬਾਰ ਵਿੱਚ ਰੁਕਾਵਟ ਗ੍ਰੀਨ ਕਾਰਡ ਤੇ ਪੀਆਰ ਵਿੱਚ ਰੁਕਾਵਟ ਵਸ਼ੀਕਰਨ ਜਾਦੂ ਟੂਣਾ ਗੁਪਤ ਵਸ਼ੀਕਰਨ ਕਰਵਾਓ ਮਨ ਚਾਹਾ ਪ੍ਰੇਮੀ ਪ੍ਰੇਮਿਕਾ ਵਾਸ਼ ਵਿੱਚ ਕਰੋ ਲਾਟਰੀ ਚਾਹੇ ਕੋਈ ਵੀ ਹੋਵੇ ਜਰੂਰ ਨਿਕਲੇਗੀ ਵਿਸ਼ਵਾਸ ਖੋ ਚੁੱਕੇ ਇੱਕ ਵਾਰ ਫੋਨ ਜਰੂਰ ਕਰੋ ਅਤੇ ਸਚਾਈ ਜਾਣੋ ਤੁਹਾਡਾ ਵਿਸ਼ਵਾਸ ਟੁੱਟਣ ਨਹੀਂ ਦੇਵਾਂਗੀ बेगम शहनाज जी संपर्क करो सतासी दो पाँह चाली अठवंजा एट सैवन टू फाइव ज़ीरो फोर जीरो सिक्स फाइव एट